ਅੱਜ ਦੀ ਲਾਈਵ ਵੀਡੀਓ ਚ ਨਿੰਮੇ ਗੱਲ ਸੁਣੀ, ਉਹ ਕੁਛ ਟੋਟੇ ਤਾਂ ਹੀ ਲੈ ਗਏ ਤੇ ਤਿੰਨ ਇੱਥੇ ਕੋਈ ਟੋਟੇ ਤੈਨੂੰ ਉਰੇ ਆ ਮਾੜਾ ਜਿਹਾ ਦਿਖਾਵਾਂ ਤੈਨੂੰ। ਆਇਆ ਮੇਰੇ ਤੇ ਤੂੰ ਵੀ ਆਇਆ ਮਾੜਾ ਜਿਹਾ। ਮੈਂ ਖਾਲੀ ਟੋਟੇ ਤਾਂ ਨਹੀਂ ਲੈ ਗਿਆ ਚੱਕ ਕੇ? ਖਾਲੀ ਟੋਟੇ ਇਹਦੇ ਨਾਲ ਦੇ ਆਹ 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 ਆਹ
ਨਹੀਂ, ਮੈਂ ਨਹੀਂ ਲੈ ਗਿਆ।
ਇਹਦੇ ਨਾਲ। ਹੂੰ ਇਹ ਪੂਰੇ ਦੋ ਘਟਦੇ, ਦੋ ਇਹ ਘਟਦੇ, ਇੱਕ ਆਹ ਘਟਦਾ।
ਹਾਂ, ਕੋਈ ਹੋਰ ਨਾ ਲੈ ਗਿਆ ਹੋਵੇ। ਫਿਰ ਕੋਈ ਇਹਨਾਂ ਦੇ ਵਿੱਚ ਤੇ ਨਾ ਲੈ ਗਿਆ ਹੋਵੇ।
ਉਹੀ ਦੇਖਦੇ ਆ ਕਿੱਧਰ ਚੱਲਿਆ ਤਾਂ ਲੈ ਹੈਂ।
ਉਹ ਤਾਂ ਅਸੀਂ ਕੰਮ ਤੇ ਉੱਧਰ ਮਾੜਾ ਬਣਾਉਂਦੇ ਸੀ।
ਹੁਣ ਗੱਲ ਮੈਂ ਕਲੀਅਰ ਕਰਦਾ, ਇਹਨਾਂ ਟੋਟੇ ਪਤਾ ਨਹੀਂ ਕੋਈ ਖਾਲੀ ਚੱਕ ਲੈ ਗਿਆ, ਤਿੰਨ ਟੋਟੇ ਗਾਇਬ ਹੈ ਜੀ। ਇਹਦੀ ਹੁਣ ਸਰਚਿੰਗ ਕਰਨ ਲੱਗੇ ਹੋਏ ਵੀ ਸ਼ਾਇਦ ਕੋਈ ਚੱਕੇ ਨਾ ਲੈ ਗਿਆ ਹੋਵੇ। ਹੁਣ ਸੀਮਿੰਟ ਦੇ ਟੋਟੇ ਦੀ ਵੀ ਗੌਰ ਕਰਨੀ ਪੈਣੀ ਯਾਰ, ਅਸੀਂ ਤਾਂ ਗਿਣਦੇ ਹੀ ਨਹੀਂ ਤੇ ਕਦੇ ਯਾਰ। ਇੰਨੇ ਆ ਗਏ 25 ਗਿਣਤੀ ਮਾਰੀ, ਉਹ ਤੋਂ ਬਾਅਦ ਗਿਣਤੀ ਨਹੀਂ ਵਿੱਚ ਕਿੰਨੇ ਲੱਗੇ, ਕੱਲ੍ਹ ਕਿੰਨੇ ਲੱਗੇ, ਅੱਜ ਕਿੰਨੇ ਲੱਗੇ ਆ। ਕੋਈ ਨਹੀਂ, ਲੰਦਿਆਂ ਕੈਮਰੇ ਦਾ ਫਾਇਦਾ ਮਾੜਾ ਜਿਹਾ। ਲੈ ਵੀ ਇੱਕ ਵਾਰ ਤੁਹਾਨੂੰ ਹੁਣ ਦਿਖਾ ਦੀ ਅੱਜ ਦਾ ਤਾਜ਼ੀ ਅਪਡੇਟ ਕਿਆ ਹੋ ਰਿਹਾ ਹੈ ਕੰਮ। ਸਿੱਖ ਲੈ ਕੰਮ, ਸਿੱਖ ਲੈ ਵੀ ਕੰਮ।
ਹਾਂਜੀ। ਨਹੀਂ,
ਹਾਂ,
ਤੇ ਜੱਫੀਆਂ ਹੀ ਪੈਣੀਆਂ।
ਕਿਆ ਕਹਿੰਦੀ ਆ ਕਿਆ? ਜੀਤਾ ਵੀ ਸਰੇ ਹੀ ਲਾਉਂਦਾ ਕਿਤੇ ਕਿਤੇ ਗੱਲਾਂ। ਮੈਂ ਕਿਹਾ ਸਿੱਖ ਲੈ ਕੰਮ, ਕਹਿੰਦਾ ਉਹ ਕੰਮ ਕਰਕੇ ਬਾਅਦ ਜੁੱਤੀ ਹੀ ਪੈਂਦੀ ਆ। ਅਸੀਂ ਤਾਂ ਕਹਿੰਦਾ ਦਿਹਾੜੀ ਓ ਕਰਨੀ ਆ, ਅਸੀਂ ਗਾਲਾਂ ਨਹੀਂ ਖਾਣੀਆਂ ਇਹਦੇ ਕੋਲ ਖੜ ਕੇ ਬਸ ਕੰਮੇ ਕਰਨਾ ਹੁੰਦਾ। ਬਾਈ ਕਈਆਂ ਦਾ ਨੇਚਰ ਨਾ ਇਦਾਂ ਨਹੀਂ ਹੁੰਦਾ, ਉਹ ਬਸ ਉਹ ਕਹਿੰਦਾ ਸੀ ਇਹ ਕਰਨਾ, ਉਹ ਨਹੀਂ ਕਰਨਾ। ਕਈ ਵਾਰ ਹੁੰਦਾ ਨਾ ਕਿਸੇ ਮਾਲਕ ਦੇ ਕੋਈ ਗਲਤ ਕੰਮ ਹੁੰਦਾ ਤਾਂ ਮੇਰਾ ਹੀ ਮੈਂ ਗਾਲਾਂ ਕੱਢ ਦਿੰਦਾ ਕਈ ਵਾਰ, ਨਹੀਂ ਰਿਕਾਰਡਿੰਗ ਹੁੰਦੀ ਆ, ਬਹੁਤ ਬੋਲਦਾ ਫਿਰ ਜੇ ਕਿਤੇ ਗਲਤ ਕੰਮ ਕਰਿਆ ਹੁੰਦਾ ਫਿਰ ਇਹਨਾਂ ਦਾ ਮੈਨੂੰ ਗੁੱਸਾ ਵੀ ਆ ਜਾਂਦਾ। ਇਹ ਤਾਂ ਨਹੀਂ ਹੈ ਵੀ ਪਿਆਰ ਵੀ ਕਰਦਾ, ਫਿਰ ਮੈਂ ਗੁੱਸਾ ਹੀ ਬਹੁਤ ਕਰਦਾ ਇਹਨਾਂ ਨੂੰ। ਫਿਰ ਮੈਂ ਸ਼ਾਇਦ ਮੋੜ ਤੇ ਉੱਪਰ ਦੇਖਦਾ ਵੀ ਉੱਪਰ ਤਾਂ ਨਹੀਂ ਆਏ ਕਿਤੇ ਟੁੱਟੇ ਉਹ। ਥੋੜ੍ਹਾ ਜਿਹਾ ਕੰਮ ਡੇਂਜਰਸ ਹੋ ਜਾਣਾ ਇੱਥੇ।
2-3 ਦਿਨ ਹੋਰ ਖੜਾਉਣਾ ਪਾਣੀ ਯਾਰ, ਇੰਨਾ ਨਹੀਂ ਖੜਾਉਣਾ, ਬਸ ਥੱਲੇ ਸੇਮ ਆ ਜੂਗੀ ਯਾਰ। ਦੇਖਾਂ ਉੱਪਰ ਤੇ ਮੈਂ ਤਾਂ ਲਵਾਵਾਂ ਪਾਣੀ ਨਹੀਂ ਉੱਪਰ, ਫਿਰ ਉੱਪਰ ਵੀ ਦੇਖਿਆ ਮੈਂ ਇੱਕ ਵਾਰੀ, ਉਹ ਪਰਲਾ ਖਾਨਾ ਸੁੱਕ ਜਾਂਦਾ ਸਿਰੇ ਵਾਲਾ, ਉਹ ਸਿਰੇ ਵਾਲਾ ਸੁੱਕ ਜਾਂਦਾ। ਉੱਥੇ ਆ ਮੈਂ ਸੋਚਦਾ ਵੀ ਬੋਰੀਆਂ ਪਰ ਪਾਣੀ ਪਵਾ ਦਾਂ ਮੈਂ ਕਿਤੇ ਗੱਤਾ ਗੁੱਤਾ ਜਿਹਾ ਲੈ ਕੇ। ਲੈ ਵੀ ਟੈਂਕੀ, ਪਲੰਬਰਾਂ ਨੂੰ ਕਰਾਂ ਫੋਨ, ਉਤਰਾਂ ਥੱਲੇ ਯਾਰ, ਇੱਕ ਤਾਂ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਚਾਹ ਆ ਗਈ ਥੱਲੇ, ਸੇਮ ਜਾਂਦੀ ਨਾ ਫਿਰ, ਸੇਮ ਚੱਲੀ, ਮੈਂ ਬਾਲਟੀ ਰੱਖਤੀ ਥੱਲੇ। ਚਾਹ ਲੈਂਦੀ ਲੈ ਵੀ ਗੁੱਜਰ ਬਾਈ ਦੀ ਚਾਹ ਲੈ ਜਾਵਾਂ ਫਿਰ, ਦੇ ਦਿਓ ਜੀ ਮੈਨੂੰ। ਇੱਥੇ ਪਾਣੀ ਜਿਹੜਾ ਚੋਂਦਾ ਖਰਾਬ ਕਰੂਗਾ ਇਹ,
ਮੈਂ ਤਾਂ ਆਪ ਉਹੀ ਦੇਖਣ ਆਈ ਆ।
ਹੈਂ। ਤੇ ਇਹ ਮੈਂ ਇਹਨੂੰ ਕਹਾਂ ਕਿ ਜਿਹੜੀ ਬਾਹਰ ਖਾਲੀ ਆ ਇੱਥੇ ਨਾ ਥੱਲੇ ਲਾ ਦੇਵੇ, ਠੀਕ ਆ।
ਹਾਂ।
ਉਹ ਪਾਣੀ ਤੁਪਕਾ ਤੁਪਕਾ ਉਹਨਾਂ 'ਚ ਗਿਰੀ ਜਾਊਗਾ, ਫਿਰ ਇਹ ਵਾਧਾ ਵਧੂਗਾ ਫਿਰ ਇਹ। ਮੈਂ ਹਫਤਾ ਅੱਜ ਕਿੰਨੇ ਦਿਨ ਹੋ ਗਏ, ਖੜ੍ਹ ਜੀ, ਮੈਂ ਹਫਤਾ ਕੁ ਪਾਣੀ ਖੜਾਉਣਾ ਸੀ, ਖੜ੍ਹ ਜਾਓ, ਆਪਣੇ ਵੱਲੋਂ ਘੁਮਾ ਲਵਾਂ। ਕਿਆ ਹੋ ਗਿਆ, ਚੱਲੇਗਾ ਤੇ ਕੈਮਰਾ। ਬਸ ਹਫਤਾ ਕੁ ਪਾਣੀ ਖੜਾਉਣਾ ਤੇ ਹੁਣ ਥੋੜ੍ਹਾ ਫਾਲ ਸੀਲਿੰਗ ਹੋਈ ਹੋਈ ਹੈ ਨਾ, ਤੇ ਸਰਦੀਆਂ ਵੀ ਹੈਗੀਆਂ ਇਹਨਾਂ ਦੀ, ਵੈਸੇ ਗਰਮੀ ਜ਼ਿਆਦਾ ਲੋੜ ਹੁੰਦੀ ਆ ਇਹਨਾਂ ਦਿਨਾਂ 'ਚ, ਤਾਂ ਫਿਰ ਸੁੱਕਣ ਨੂੰ ਵੀ ਟਾਈਮ ਲੱਗਣਾ। ਅੱਜ ਤੀਜਾ ਦਿਨ ਆ, 3-4 ਦਿਨ ਹੋਰ ਖੜਾਉਣਾ ਪਾਣੀ ਬਸ, ਹਫ਼ਤਾ ਕੁ ਬਹੁਤ ਆ। ਬਾਕੀ ਸਲਾਹ ਵੀ ਲੈ ਲੂੰਗਾ ਮੈਂ ਆਰਕੀਟੈਕਟ ਦੀ, ਆਰਕੀਟੈਕਟ ਸਾਹਿਬ ਦੀ। ਤੇ ਬਸ 3 ਦਿਨ ਇੱਧਰ ਬਾਥਰੂਮ 'ਚ, 3 ਦਿਨ ਇੱਧਰ। 6 ਹਫ਼ਤੇ ਬਾਅਦ, ਹਫ਼ਤੇ ਬਾਅਦ ਫਿਰ ਆਪਣੀ ਆਹ ਲੱਗਣੀ ਸ਼ੁਰੂ ਹੋ ਜਾਣੀ ਇੱਧਰ। ਇਹਦੀ ਇੱਕ ਇਹਦਾ ਸਮਾਨ ਜਿਹਾ ਲੈ ਕੇ ਆਉਣੇ ਦੇ ਉੱਪਰ ਨਾ ਇੱਕ ਪੇਪਰ ਜਿਹਾ ਆ ਜਾਂਦਾ, ਉਹ ਸਾਰੇ ਪਰੇ ਲਾ ਦੇਣਾ ਉੱਪਰੇ ਪਹਿਲਾਂ ਪਹਿਲਾਂ, ਵੀ ਜਦ ਤੱਕ ਰੰਗ ਨਹੀਂ ਹੁੰਦਾ ਹੈਗਾ, ਹੋਰ ਜਿਹੜੀ ਹੋਣੀ ਵੀ ਇਹਦੇ ਪਰ ਆਪਣੀ ਟਾਇਲ ਗੰਦੀ ਨਾ ਹੋਵੇ। ਇੱਦਾਂ ਮੈਂ ਕੁਛ ਸੋਚ ਰਿਹਾ ਕਿ ਪੇਪਰ ਜਿਹਾ ਆ ਜਾਂਦਾ ਵੀ ਸਾਰੇ ਪਰ ਲਾ ਦਈਏ। ਉਹਦੀ ਅੱਜ ਸਰਚ ਕਰੂੰਗਾ ਮੈਂ, ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਵੀ ਉਹਦੇ ਪਰ ਜਿਹੜਾ ਪੇਪਰ ਜਿਹਾ ਇੱਕ ਲੱਗ ਜਾਂਦਾ ਸਾਰੇ ਪਰੇ। ਜੀ ਹਾਲੇ ਆਪਣਾ ਕੰਮ ਬਹੁਤ ਪਿਆ ਹਾਲੇ, ਦੂਰਾ ਤੀਰਾ ਪੇਂਟ ਵੀ ਹੋਣਾ। ਲੈ ਫੜਿਓ, ਮੈਂ ਆਪਣੇ ਕੋਲੇ ਪੜ੍ਹ ਲਾਂ, ਭੁੱਲ ਨਾ ਜਾਵਾਂ। ਦੂਰਾ ਤੀਰਾ ਪੇਂਟ ਹੋਣਾ ਹਾਲੇ, ਇੱਧਰ ਰਸੋਈ ਦਾ ਹੋਣਾ ਵੀ ਫਿਰ ਥੱਲੇ ਟਾਈਲਾਂ ਖਰਾਬ ਨਾ ਹੋਣ ਥੱਲੇ ਲੱਗੀਆਂ ਹੋਈਆਂ। ਵਾਹਿਗੁਰੂ, ਕਿਹੜਾ ਯਾਦ ਕਰਦਾ ਇਹ ਕਰਾ। ਹੁਣ ਪੇਂਟ ਵਾਲੇ ਨਾਲ ਗੱਲ ਬਣਾ ਕੇ ਰੱਖਾਂ। ਪੇਂਟ ਜਦ ਤੱਕ ਆਪਣੀ ਹੈ ਨਾ ਆਹ ਫਾਲਸ ਨਹੀਂ ਕਹਿੰਦੇ ਪੂਰੀ ਸੁੱਕਦੀ ਨਹੀਂ ਹੈਗੀ, ਜਿੱਦਾਂ ਚਿੱਟੀ ਚਿੱਟੀ ਨਿਕਲੇ ਨਾ ਸਾਈਡਾਂ 'ਤੇ, ਜਦ ਤੱਕ ਪੇਂਟ ਨਹੀਂ ਹੋਣਾ ਹੈਗਾ। ਮੈਂ ਕਿਹਾ ਜਦ ਤੱਕ ਆਪਾਂ ਥੱਲੇ ਥੱਲੇ ਟਾਈਲਾਂ ਲਵਾ ਲਈਏ। ਟਾਈਲਾਂ ਵਾਲਿਆਂ ਨੇ ਵੀ ਘੱਟੋ ਘੱਟ ਜ਼ਿਆਦਾ ਨਹੀਂ 3-6 ਹਫ਼ਤਾ ਇੱਧਰ ਲਾ ਕੇ ਮਹੀਨਾ ਲੈ ਲੈਣਾ ਆਪਣੇ ਸਾਰੇ ਦਾ ਇੱਥੇ। ਠੀਕ ਹੈ ਜੀ। ਹੈਂ, ਫੋਨ ਆ ਗਿਆ। ਓਹੋ, ਅੱਜ ਤਾਂ ਹੱਥ ਪੈਰ ਬਹੁਤ ਸੁੰਨ ਹੋ ਰਿਹਾ। ਅੱਧਾ ਲਾਈਵ ਅੱਜ ਆਪਣਾ ਘਰ ਤੋਂ ਹੈ ਤੇ ਅੱਧਾ ਲਾਈਵ ਚੱਲੂ ਅੱਜ ਮੋਟਰ ਤੋਂ। ਠੀਕ ਹੈ ਜੀ, ਅੱਜ ਦੋ ਲਾਈਵ ਬਣਾ ਦੇਣੇ ਆਪਾਂ ਨੇ, ਇੱਕ ਵੀਡੀਓ 'ਚ ਦੋ ਲਾਈਵ। ਅਗਲਾ ਲਾਈਵ ਜਾ ਕੇ ਹੁੰਦਾ ਆਪਾਂ ਮੋਟਰ ਪਰ ਤੇ। ਲੈ ਵੀ ਮਿੱਤਰਾ, ਚੱਲੀ ਹੁਣ ਮੋਟਰ ਪਰ ਨੂੰ। ਧੁੱਪਾਂ ਨਿਕਲਦੀ ਜਾਂਦੀ ਘਰ, ਮੋਟਰ ਪਰ ਜਾਂਦੇ ਤੱਕ ਧੁੱਪਾਂ ਨਿਕਲ ਆਊਗੀ ਮੇਰੇ ਹਿਸਾਬ ਦੇ ਨਾਲ। ਜੇ ਮਿਸਤਰੀ ਨੇ ਕਰ ਲਈ ਛੁੱਟੀ ਤੇ ਨਿਕਲੀ ਮੋਟਰ ਪਰ ਨੂੰ। ਅਗਲਾ ਲਾਈਵ ਮੋਟਰ ਪਰ ਤੋਂ।
ਤੇ ਨਾ ਜਾਓ।
ਦੂਜਾ ਲਾਈਵ ਆਪਣੀ ਮੋਟਰ ਪਰ ਤੇ। ਗੁੱਜਰ ਬਾਈ ਉਹਨੇ ਲੱਗੇ ਹੋਏ ਆ, ਬਹੁਤ ਪਿਆਰ ਸਤਿਕਾਰ ਨਾਲ ਮੇਰੇ ਆੜੀ ਬਾਈ। ਬਹੁਤ ਖੁਸ਼ ਰਹਿੰਦੇ 24 ਘੰਟੇ।
ਖੁਸ਼ ਰਹਿਣਾ, ਰੋਂਦੇ ਦੇ ਖਾਨੇ ਖਰਾਬ ਆ, ਖੁਸ਼ਾਂ ਦੇ ਪਰਮਾਤਮਾ ਖੁਸ਼ ਰਹਿੰਦਾ ਨਾ।
ਉਹ ਕਹਿੰਦੇ ਨਹੀਂ ਹੱਸਦਿਆਂ ਦੇ ਘਰ ਵੱਸਦੇ।
ਹਾਂ, ਰੋਂਦੇ ਦੇ ਖਾਨੇ ਖਰਾਬ।
ਹਾਂ,
ਉਹ ਕਾਲੂ, ਉਹ ਤੂੰ ਹੀ ਬੋਲ ਪਾ ਦੱਸ, ਤੂੰ ਪਾ ਸਾਡੇ ਕਿੰਨੂੰ ਪਿੱਠ ਕਰੀ ਜਾਂਦਾ।
ਤੇਰੇ ਟੀਕਾ ਰਾਤ ਸਹੀ ਲੱਗਿਆ ਤਾਂ?
ਨਾ ਬਾਈ, ਤਾਂ ਨਾ ਬਹੁਤ ਇੱਜ਼ਤ ਕਰੀ ਰਾਤ, ਫੁੱਲ ਫੁੱਲ ਬਾਈ।
ਨਾ ਨਾ ਐ।
ਮੈਂ ਤਾਂ ਮੰਨ ਗਿਆ, ਮੈਂ ਤਾਂ ਮਹਾਰਾਜ ਨੂੰ ਕਿਹਾ ਬਈ ਇੰਨੀ ਸੇਵਾ ਯਾਰ।
ਹਾਂ, ਹੋਈ ਐਨ ਪੂਰੀ। ਮੈਂ ਰਾਤ ਨੂੰ ਜਦ ਤੈਨੂੰ ਕੈਮਰੇ 'ਚ ਦੇਖਿਆ, ਕੱਲੇ ਹੀ ਲੱਗਿਆ ਹੋਇਆ ਬੋਲਣ। 9:30 ਦਾ ਟਾਈਮ ਹੋਣਾ। ਹਾਂ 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 ਹਾਂ।
ਗੱਲ ਸੁਣ, ਤੰਨਾ ਕਿੰਨੇ ਵਜੇ ਆਇਆ ਰਾਤ ਪਊਆ ਦੇ ਕੇ?
ਮੈਂ ਤਾਂ ਹੀ ਉਹਨੂੰ ਲੇਟ ਭੇਜਿਆ ਤਾਂ ਮੈਂ ਜਦ ਪਹਿਲੀ ਡੋਜ਼ ਉਤਰੂਗੀ, ਦੂਜੀ ਡੋਜ਼ ਨਾਲ ਦੇ ਦੀ।
ਅੱਛਾ, ਪਊਆ ਦੇ ਕੇ ਗਿਆ ਉਹ।
ਫਿਰ ਉਹ ਪਊਏ ਦੇਣਾ ਤਾਂ ਫਿਰ ਪਹਿਲਾਂ ਇੰਨੀ ਤਾਂ ਪੀਤੀ ਹੋਈ ਸੀ ਤੇਰੀ ਯਾਰ। ਕੱਲ ਸ਼ਾਮ ਨੂੰ ਬੈਠਾ ਐ ਬੈਠਾ ਕਰਦਾ।
ਕਿੰਨੀ ਕੁ ਪੀ ਲਈ ਉਹ ਜਾਣ ਦੇ ਗਠੇ ਹੀ ਲਾਏ ਮੈਂ।
ਜਾਣਦੇ ਯਾਰ, ਮੈਂ ਨਹੀਂ ਲੜਨਾ ਹੁਣ ਤੇਰੇ ਨਾਲ ਯਾਰ।
ਮੈਂ ਲੜ ਪਾ, ਜਨਾਨੀ ਨੇ ਬੰਦੇ ਹੀ ਲੜ ਜਾਂਦੇ।
ਅੱਛਾ, ਜਨਾਨੀ ਇੱਧਰ ਖੜੀ ਹੈ, ਬੰਦਾ ਇੱਧਰ ਆਏ।
ਜਨਾਨੀ
ਜਰੀ ਵਾ ਸਾਰਾ ਹੀ ਕਰਾ ਦਿੰਦਾ ਕਦੇ ਕਦੇ। ਲੈ ਵੀ ਹੁਣ ਮੋਟਰ ਪਰ ਤਾਂ ਦੇਖਦੇ ਹਾਂ, ਅੱਜ ਬਹੁਤ ਜ਼ਿਆਦਾ ਠੰਡ ਤੀ। ਗੁੱਜਰ ਬਾਈ ਨਾਲ ਸਾਡੀ ਤੁਸੀਂ mahal vlog ਪਰ ਦੇਖਿਓ, ਬੜੀਆਂ ਨੋਕ ਸ਼ੋਕ ਚੱਲਦੀਆਂ ਰਹਿੰਦੀਆਂ, ਗੱਲਾਂ ਬਾਤਾਂ ਅਸੀਂ ਕਰਦੇ ਰਹਿੰਦੇ ਆ। ਇਹ ਬਾਈ ਬੜੇ ਬੰਦੇ ਬਹੁਤ ਪਿਆਰ ਸਤਿਕਾਰ ਦਿੰਦੇ ਤੁਸੀਂ ਸਾਰੇ, ਤੇ ਚੰਗਾ ਲੱਗਦਾ ਤੁਹਾਨੂੰ ਭਾਈ ਸਾਰਿਆਂ ਨੂੰ ਵੀ ਚੀਜ਼ ਇਹ। ਤੇ ਜਿਹੜੀ ਮਾੜੀ ਮੋਟੀ ਨੋਕ ਸ਼ੋਕ, ਜਿੱਦਾਂ ਹੁਣ ਆ ਭਾਈ ਨੇ ਪਿਆਜ਼ ਲਾ ਦਿੱਤਾ, ਹੁਣ 2-3 ਦਿਨ ਗੈਪ ਰਹਿਣਾ, ਇਹਨਾਂ ਨੂੰ ਇਹਦੀ ਗੁਡਾਈ ਦਾ ਕੰਮ ਆ ਜਾਣਾ, ਠੀਕ ਹੈ। ਤੇ ਮੈਂ ਯਾਰ ਕੁਛ ਹੋਰ ਸੋਚ ਰਿਹਾ, ਗੁੱਜਰ ਦੂਏ ਤੇ ਦਿਨ ਤੱਕ ਆ ਜਾਵੇ ਨਾ, ਤਾਂ ਕਰਦਾ ਗੁੱਜਰ ਬਾਈ ਨਾਲ ਸਲਾਹ ਚੀਜ਼ ਇਹਦੀ ਵੀ। ਜਿਹੜੀ ਸਾਹਮਣੇ ਹੁਣ ਇਹਨੂੰ ਪਾਣੀ ਲੱਗਣਾ ਇੱਕ ਵਾਰੀ। ਮੈਂ ਸੋਚਦਾ ਵੀ ਜਿਹੜੇ ਉਹ ਜ਼ਿਆਦਾ ਹੋਏ ਨਾ ਬੂਟੇ, ਉਹਦੇ ਬੂਟੇ ਪੱਟੀਏ, ਜਿੱਦਾਂ ਹੁਣ ਉਹ ਉੱਥੇ ਹੋਏ ਹੋਏ ਨਹੀਂ ਹੈਗੇ, ਉੱਥੇ ਵਿੱਚ ਵਿੱਚ ਲਾ ਦਈਏ। ਇਹ ਫਿਰ ਫਲਾਵਟ ਬਹੁਤ ਕਰ ਜਾਂਦੇ ਆ। ਜਿੱਥੇ ਜਿੱਥੇ ਮਾੜੇ ਆ ਨਾ, ਉੱਥੇ ਚੰਗੇ ਚੰਗੇ ਬੂਟੇ ਲਾ ਦਈਏ ਪੱਟ ਕੇ। ਆ ਤਾਂ ਹੀ ਇੱਥੇ ਬੀਜ ਮੈਂ ਜ਼ਿਆਦਾ ਘੇਰਿਆ ਤਾ। ਜਿੱਦਾਂ ਹੁਣ ਆਹ ਜਿਹੜੀ ਆਹ ਲਾਈਨ ਇੱਧਰ ਮੂਹਰੇ, ਆਹ ਇੱਧਰ ਘੱਟ ਹੋਏ ਇੱਥੇ ਆ ਸਾਹਮਣੇ ਵਾਲੀ 'ਚ ਵੀ ਇੱਥੇ ਵੀ ਲਾ ਦਈਏ। ਇਹ ਪਲਾਨ ਦੇ ਵਿੱਚ ਆ ਹੁਣ ਮੈਂ। ਚਲ ਬਾਕੀ ਕਰਦੇ ਆ ਭਾਈ। ਮੈਂ ਇਹਨੇ ਗਲਤ ਕਰਿਆ ਇਸ ਵਾਰੀ, ਜਿਹੜੀ ਲੜੀ ਇੱਧਰ ਨੂੰ ਲਾਤੀ ਨਾ, ਖੱਡ ਹੋਣੀ ਆ ਉਹ। ਇਹ ਹੁਣ ਪੌੜੀ ਲੈ ਕੇ ਕੱਢ ਹੋਣੀ ਆ ਯਾਰ, ਜਾਂ ਇਹਨਾਂ ਨੂੰ ਤੋੜੇ ਦਈਏ। ਮੈਂ ਕਹਿੰਦਾ ਕਿੰਨਾ ਕੁ ਰਹਿ ਗਿਆ ਮਾਲ?
ਮਾਲ ਤਾਂ ਵਾਧੂ ਲਿਆਂਦਾ, ਇੰਨਾ ਕਾ ਲੈਣਾ, ਤੂੰ ਵੀ ਤਾਂ ਫੁੱਦੂ ਆ।
ਨਾ।
ਲੈ ਉਹ ਜਾਣ ਦੇ।
ਆਪ ਇਹ ਕਹਿੰਦਾ ਮੈਨੂੰ ਕੰਮ ਦੇ, ਕੰਮ ਦੇ, ਜਦ ਕੰਮ ਦਿੱਤਾ ਫੈਨ ਚ ਫਿਰ ਦੂਜੇ ਪਾਸੇ ਨੂੰ।
ਦੂਜੇ ਪਾਸੇ ਨੂੰ ਕੰਮ ਅਸੀਂ ਕਰਦੇ ਆ, ਅਸੀਂ ਕਿਹੜੇ ਰੋਂਦੇ ਆ ਕੰਮ ਕਰਦੇ।
ਨਾ ਕਿੰਨਾ ਕੁ ਰਹਿ ਗਿਆ? ਥੋੜੀ ਤਾਂ ਰਹਿ ਗਈ ਇਹ, ਆਹੀ ਲੱਗ ਜਾਣਾ ਤੇਰਾ।
ਲੱਗ ਜਾਣਾ, ਲੱਗ ਜਾਣਾ।
ਹੁਣ ਜਿੱਦਾਂ ਤੂੰ ਲਾਉਂਦਾ ਤਾਂ ਪਹਿਲਾਂ, ਉਦਾਂ ਤਾਂ ਭੈਣ ਚੋ ਤੇਰਾ ਦੋ ਗੁੱਛੇ ਨਾਲ ਹੋ ਜਾਣਾ ਤਾਂ। ਆ ਬਾਈ ਲਾ ਰਿਹਾ ਨੇੜੇ ਨੇੜੇ ਕਰਕੇ।
ਨੇੜੇ ਲਾਤੇ ਮੈਂ।
ਐਨ ਵਧੀਆ ਬਾਈ, ਲਾਈਨ ਲਾਈਨ ਲਾਈ ਪਈ ਸੀ, ਤੂੰ ਗੁਡਾਈ ਕਰੂਗਾ ਫਿਰ ਬੈਠ ਕੇ।
ਨੇੜੇ ਨੇੜੇ ਹੀ ਹੈ।
ਆ ਤਾਂ ਪੈਰਾਂ ਥੱਲੇ ਦੱਬਦੇ ਕਾਫੀ।
ਹੈਂ?
ਇਹਦੇ ਵਿੱਚ ਤੇ ਬਾਹਰ ਰਿਹਾ, ਉਹਦੇ ਪੈਰਾਂ ਦੱਬਦੇ।
ਨਾ ਬਾਹਰ ਉਹਦੇ।
ਹਾਂ,
ਇਹਨਾਂ ਨਾ ਜਦ ਤੱਕ ਖੜੇ ਨਹੀਂ ਹੁੰਦੇ, ਜਦ ਤੱਕ ਇਹਨਾਂ ਨੂੰ ਬਚਾਓ ਰੱਖਣਾ।
ਹੁਣ ਪਾਣੀ ਫਿਰ ਮੈਂ ਲਾਵਾਂ ਇਹਨੂੰ?
ਪਾਣੀ ਆਉਣਾ ਹੁਣ। ਉਹ ਬਾਈ ਗਿੱਲ ਤਾਂ ਹੈਗੀ ਆ, ਸਵੇਰੇ ਪਾਣੀ ਲਾਉਂਗਾ ਆ ਕੇ।
ਫਿਰ ਆ ਕੱਲ੍ਹ ਨੂੰ ਆ ਜੀ ਮੇਰਾ ਵੀਰ ਫਿਰ।
ਹਾਂ, ਕੱਲ੍ਹ ਨੂੰ ਲਾਉਂਗਾ ਪਾਣੀ ਮੈਂ ਆ ਕੇ।
ਹਾਂ, ਕੱਲ੍ਹ ਨੂੰ ਆ ਜੀ ਫਿਰ।
ਹੁਣ ਚਾਚੇ, ਹੁਣ ਪਤਾ ਕੀ ਗੱਲ ਆ?
ਹਾਂ।
ਇੰਨੇ ਤਾਂ ਗਿੱਲ ਆ ਇਹਦੇ ਚ।
ਗਿੱਲ ਆ, ਗਿੱਲ ਬਥੇਰੀ ਆ,
ਕਿਹੜਾ ਸੋਕਾ।
ਗੱਲ ਤਾਂ ਹੈਗੀ।
ਗਿੱਲ ਬਹੁਤ ਆ।
ਸਵੇਰੇ ਆਪਾਂ ਨੇ ਆਹ ਖਾਲ ਪਾਈ ਹੋਈ, ਇੱਥੇ ਤੇ ਪਾਣੀ ਛੱਡ ਕੇ ਇੱਧਰ ਨੂੰ ਕਰ ਦੇਣਾ,
ਹੂੰ।
ਹਾਂ,
ਉਹ ਵੀ ਸਾਈਡ ਵੀ ਕਰ ਕਰ ਜਿਹੜਾ ਹੁਣ ਤੇਰਾ ਗੁੱਜਰ।
ਉਧਰ ਤੇ ਉਧਰ। ਹਾਂਜੀ।
ਮੈਂ ਤਾਂ ਅੱਜ ਰਹਿਣ ਦੇ, ਕੱਲ੍ਹ ਨੂੰ ਚਲੀ ਜੀ ਮੇਰਾ ਵੀਰ ਯਾਰ।
ਨਹੀਂ ਨਹੀਂ ਬਾਈ, ਮੇਰਾ ਯਾਰ ਘਰਾਂ ਕੰਮ ਚ ਬਹੁਤ ਵਿਗੜਿਆ ਪਿਆ।
ਮੰਨੀ ਦੀ ਆ ਮੇਰੀ। ਉਹ ਨਹੀਂ ਮੰਨੀ, ਮੇਰੀ ਮੰਨੀ ਦੀ ਆ।
ਨਹੀਂ ਨਹੀਂ ਨਹੀਂ, ਇਹ ਕੰਮ ਨਾ ਕਰ।
ਆ ਵੀ ਪੱਟ ਕੇ ਨਾ ਇੱਥੇ ਤੇ ਆਹ ਤੇਰੀ ਆਹ ਸਾਈਡ ਆਹ ਸਾਈਡ ਵਾਲੀ ਕੈਰੀ ਬਣਾ, ਆਹ ਵੀ ਪੱਟ ਦੇ ਇੱਥੇ ਤੇ ਆਹ ਵੀ ਸਿਰੇ ਸਾਰੀ ਕੈਰੀ ਬਣਾ ਕੇ ਪੂਰਾ ਗੇੜਾ ਦੇ ਦੇ ਸਿਰੇ ਤੱਕ, ਸਾਰੇ ਚ ਲਾ ਦੇ ਪਿਆਜ਼। ਆ ਖਾਲੀ ਹੋ ਪਈ, ਇਹਦੇ ਵਿੱਚ ਲੱਗ ਜਾਣੇ ਯਾਰ ਤਿੰਨ ਤਿੰਨ ਚਾਰ ਚਾਰ ਲਾਈਨਾਂ।
ਦੇਖ
ਇੱਧਰ ਆ ਜਿੱਥੇ ਆ ਆਪਣੀ ਆਹ ਪਈ ਆ ਮੂਹਰੇ, ਇਹਨੂੰ ਸਵਾਰ ਲੈ ਇੱਥੇ। ਆਹ ਜਗ੍ਹਾ ਤਾਂ ਬਹੁਤ ਪਈ ਲਾਉਣੇ ਨੂੰ ਆ, ਤਾਂ ਹੀ ਤਾਂ ਮੈਂ ਜਗ੍ਹਾ ਦੇਖ ਕੇ ਲੈਂਦੀ ਆਪ।
ਸਾਰੀ ਲਾ ਦੇ, ਪਨੀਰੀ ਸਾਰੀ ਲਾ ਦੇਣੀ ਆ, ਲਾ ਦੇਣੀ ਸੀ, ਲਾ ਦੇਣੀ ਸਾਰੀ ਪਨੀਰ, ਲਾ ਦੇਣੀ ਸਾਰੀ ਅਸੀਂ।
ਹਾਂ, ਆ ਵੀ ਪੱਟ ਦੇ ਕਿਆਰੀ ਬਾਈ, ਆਹ ਪਾਲਕ ਮੇਥੀ ਵਾਲੀ ਇਹਦੇ ਵਿੱਚ ਵੀ ਲਾ ਦੇ, ਪਾਲਕ ਮੇਥੀ ਵਾਲੀ ਪੱਟ ਦੇ।
ਇਹਦੇ ਚ ਵੀ ਲਾ ਦੇਣੀ। ਠੀਕ ਆ।
ਦੇਖ ਲੈ, ਚੱਕ ਲੈ ਜਾਣਾ ਤੈਨੂੰ ਉਹਨਾਂ ਨੇ। ਐਦਾਂ ਨਾ ਬੋਲ, ਸਾਰਾ ਰਿਕਾਰਡ ਹੁੰਦਾ। ਗਲਤ ਬੋਲਦਾ ਬਾਈ ਇਹ। ਹਾਂ, ਪਰ ਗੁੱਸਾ ਬਈ ਕਿਆ ਪਤਾ ਕਿਸੇ ਨੂੰ ਵੀ ਗੁੱਸਾ ਆ ਸਕਦਾ। ਇਹਨਾਂ ਦੇ ਵਿੱਚ ਵਿੱਚ ਲਵਾਤਾ ਤੇ ਇੱਕ ਜਿੱਦਾਂ ਉਹ ਗੱਬੇ ਗੱਬੇ ਡਬਲ ਖੇਤੀ। ਲੋ ਵੀ, ਅੱਜ ਦਾ ਮੋਟਰ ਤੋਂ ਦੂਜਾ ਲਾਈਵ ਸੀ ਇਹ, ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ।